ਹ ਹ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋ ਗੁਰਸੋ ਝਟੀਆ ਤੁਰ ਦਿੱਠੇ ਸੱਚੇ ਪਾਤਸ਼ਾਹ ਬਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਸ਼ਾਹ ਸਿਰਸ਼ੋ ਹੰਦ ਸੋ ਜਿਸ ਪਾਸ ਬਹਿਠਿਆ ਸੋਹੀ ਐ ਸਭਨਾ ਦਾ ਈਸਾ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾਸ਼ਾਹ ਜਿਸ ਪਾਸ ਵਹਿਠਿਓ ਸੋਹੀਐ ਸਭਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸ੍ਰੀ ਮਹੱਲਾ ਪੰਜਵਾਂ ਕਰ ਦੁਜਾ ਸੰਤ ਇਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਖਨ ਕਉ ਸਮਰਥ ਸੱਚਾ ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕੋ ਸਮਰਾਥਾ ਜਿਉ ਜਨ ਹੋ ਤਿਉ ਰਖ ਹਰ ਪ੍ਰਭ ਤੀਰਿਆ ਕਿਤੇ ਗਨ ਅਸੰਖ अवगण मेरे आ असंख्य अवगण खते फेरे नित प्राप्त सद भूलिया मोह मगन बिकराल माया ਸਾਦੀ ਕੁਲੀਆ ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇ ਰੂਤੇ ਨੇਰਿਆ ਬਿਨਵੰਦ ਤਨਾਨਕ ਦਇਆ ਧਾਰੋ ਕੋਡ ਭਵਜਲ ਫੇਰਿਆ ਸਲੋਕ ਨਿਰਤਨ ਪਵੈ ਅਸੰਖ ਗੁਣ ਜੋ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲਣ ਥਾਵੇ ਥਾਉ ਸ਼ੰਤ दूसर ना ही उठाओ का पह कर जोड़ सो प्रभ त्याई त्याई सो ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਤਜ ਮਾਨ ਮੋ ਵਿਕਾਰ ਦੂਜਾ ਇਕਸੋ ਲਿਵ ਲਾਈ ਆ ਤਨ ਤਨ ਪ੍ਰਭ ਯਾਗੈ ਆਪ ਸਗਲ ਮਿਟਾਈਐ ਮਨਵੰਤ ਨਾਨਕ ਧਾਰ ਕਿਰਪਾ ਸਚ ਨਾਮ ਸਮਾਈਐ ਸਲੋਕ ਰੇ ਮਨ ਤਾ ਕੋ ਧਿਆਈ ਸਭ ਵਿਦ ਜਾ ਕੈ ਹਾਥ ਰਾਮ ਨਾਮ ਧਨ ਸੰਚੀਐ ਕਿ ਨਿਭੈ ਸਾਥ ਚੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੀ ਕੋਏ ਥਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਵਹੀ ਅਲ ਪੂਰ ਰਹਿਆ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੀ ਗਨੀ ਭਜ ਸਰਨ ਸੁਆਮੀ ਸੁਖ ਹੈ ਗਾਮੀ ਤਿਸ ਬਿਨਾ ਅਨਨਾਹੇ ਕੋਏ ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਏ ਸੁਖ ਸਬਾਇਆ ਚਨ ਤੋਂ ਅਬ ਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾ ਸਿਮਰਤ ਮਿਟੇ ਕਿਲ ਬਿਖਾ ਬੁਝੇ ਤਪਤ ਅਗਾਨਿਆ ਗਹਿ ਪੁਜਾਲੀਨੇ ਦਇਆ ਕੀਨੇ ਆਪਣੇ ਕਰਮਾਨੇ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਕਲਾਈ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇਲ ਲਿਨੇ ਇਕ ਪਲੇ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਖਨ ਕੋ ਸਮਰਥ